ਨਹੀਂ, ਦੇਖੋ, ਤੁਸੀਂ hans raj hans ਦੀ ਗੱਲ ਕੀਤੀ ਹੈ। hans raj hans ਹੋਰਾਂ ਨੇ ਵੀ ਤੇ ਨੋਮੀਨੇਸ਼ਨ ਫਾਈਲ ਕੀਤੀ ਹੈ ਨਾ, ਨੋਮੀਨੇਸ਼ਨ ਉਹਨਾਂ ਦੀ ਹੋ ਗਈ ਆ, ਨਾਮਜ਼ਦਗੀ ਭਰੀ ਗਈ ਆ।
ਜੀ ਜੀ।
ਜਿਵੇਂ ਜਿਵੇਂ ਨਾਮਜ਼ਦਗੀ ਭਰੀ ਜਾਂਦੇ ਆ, ਤਿਵੇਂ ਤਿਵੇਂ ਕਹਿ ਲਓ ਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਆ ਜਾਂਦੀਆਂ, ਜਿਹੜੀਆਂ ਸਾਡੇ ਵਾਸਤੇ ਜਾਣਨੀਆਂ ਲਾਜ਼ਮੀ ਵੀ ਆ ਮਾਨ ਸਾਹਿਬ।
ਜੀ ਜੀ।
ਪਤਾ ਨਹੀਂ ਕਿਉਂ ਅਸੀਂ ਇਹਨਾਂ ਚੀਜ਼ਾਂ ਤੇ ਬਹੁਤਾ ਨਾ ਜ਼ਿਆਦਾ ਧਿਆਨ ਨਹੀਂ ਦਿੰਦੇ, ਤਵੱਜੋ ਨਹੀਂ ਹੁੰਦੀ ਸਾਡੀ।
ਜੀ।
ਪਰ ਮੇਰਾ ਮੰਨਣਾ ਹੈ ਕਿ ਕੋਈ ਵੀ ਉਮੀਦਵਾਰ ਆ ਕਿ ਉਹਦੀ ਕੁਆਲੀਫਿਕੇਸ਼ਨ ਕੀ ਆ, ਉਹਦੇ ਤੇ ਕਿਸ ਤਰ੍ਹਾਂ ਦੇ ਕ੍ਰਿਮੀਨਲ ਚਾਰਜਸ ਨੇ, ਉਸਦੀ ਮਤਲਬ ਕਿ ਸੁਸਾਇਟੀ ਪ੍ਰਤੀ ਕਿਸ ਤਰ੍ਹਾਂ ਦੀ ਸੇਵਾ ਰਹੀ ਆ ਹੁਣ ਤੱਕ, ਇਹ ਸਾਰੀਆਂ ਚੀਜ਼ਾਂ ਜਾਣ ਲੈਣੀਆਂ ਬਹੁਤ ਜ਼ਰੂਰੀ ਨੇ।
ਜੀ,
ਖੈਰ,
ਜੀ, ਇਹ ਚੀਜ਼ਾਂ ਲਾਜ਼ਮੀ ਹੈ ਜ਼ਿੰਦਗੀ ਦੇ।
ਲਾਜ਼ਮੀ ਨੇ। ਚਲੋ, ਪੜ੍ਹਾਈ ਲਿਖਾਈ ਵੱਲ ਵੀ ਆਪਾਂ ਝਾਤ ਮਾਰ ਲਵਾਂਗੇ। hans raj hans ਹੋਰਾਂ ਦਾ ਜਿਹੜਾ ਲੇਟੈਸਟ ਕਹਿ ਲਓ ਕਿ ਐਫੀਡੈਵਿਟ ਹੈ, ਇਹਦੇ 'ਚ ਇਹਨਾਂ ਨੇ ਦੱਸਿਆ ਕਿ ਮੇਰੀ ਗਰੀਬੀ ਜਿਹੜੀ ਆ ਉਹ ਸਿਰਫ ਸੋਲਾਂ ਪੁਆਇੰਟ ਅੱਠ ਕਰੋੜ ਦੀ ਆ।
ਅੱਛਾ ਜੀ,
ਸੋਲਾਂ ਪੁਆਇੰਟ ਜ਼ੀਰੋ ਅੱਠ ਕਰੋੜ ਕਹਿ ਸਕਦੇ ਆ, ਸੋਲਾਂ ਕਰੋੜ ਅੱਠ ਲੱਖ ਰੁਪਏ ਦੀ।
ਇੰਨੇ ਕੁ ਗਰੀਬ ਆ ਬਸ।
ਬਸ ਇੰਨੇ ਕੁ ਗਰੀਬ ਆ, ਇੰਨੇ ਕੁ ਗਰੀਬ ਆ ਕਿ ਹੁਸੈਨਪੁਰ ਕੋਈ ਪਿੰਡ ਆ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਉੱਥੇ ਵੀ ਇਹਨਾਂ ਦੇ ਕੋਲ ਤਕਰੀਬਨ ਕਹਿ ਲਓ ਗਿਆਰਾਂ ਕਿੱਲੇ ਜ਼ਮੀਨ ਆ, ਦੋ ਕਰੋੜ ਦੀ ਆ।
ਓ ਹੋ ਹੋ, ਚਲੋ ਜੀ।
ਠੀਕ ਹੈ ਜੀ। ਇੱਕ ਏਕੜ ਤੇ ਛੇ ਕਨਾਲਾਂ ਜਿਹੜੀ ਉਹ ਕੋਈ ਨਾੜੀ ਪਿੰਡ ਹੈ ਹੁਸ਼ਿਆਰਪੁਰ ਦੇ ਵਿੱਚ, ਉਹ ਵੀ ਆ, ਤਕਰੀਬਨ ਪੰਜ ਸੱਤ ਲੱਖ ਇਹਦਾ ਮੁੱਲ ਆ।
ਜੀ।
ਤੇ ਰਿਹਾਇਸ਼ੀ ਮਕਾਨ ਜਿਹੜੇ ਆ ਉਹ ਵੀ ਇਕੱਲੇ ਨੌ ਕਰੋੜ ਪੈਂਤੀ ਲੱਖ ਰੁਪਈਏ ਦੇ ਬਣਦੇ। ਵੈਸੇ ਅੰਕੜੇ ਜਿਹੜੇ ਆ ਨਾ ਬੋਲਣੇ, ਇਕੱਠੇ ਕਰਨੇ, ਦੋਨੇ ਚੀਜ਼ਾਂ ਹੀ ਬਹੁਤ ਔਖੀਆਂ। ਕੱਲ੍ਹ ਮੈਂ ਇੱਕ ਬਿੰਦ ਦੇ ਵਿੱਚ, ਝੱਟ ਦੇ ਵਿੱਚ ਮੀਤ ਹੇਅਰ ਨੂੰ ਲੱਖਪਤੀ ਤੋਂ ਕਰੋੜਪਤੀ ਬਣਾ ਦਿੱਤਾ ਸੀ। ਉਹਨੂੰ ਤੇ ਸ਼ੁਕਰਾਨਾ ਕਰਨਾ ਚਾਹੀਦਾ ਕਿ ਕੋਈ ਝਟਕੇ 'ਚ ਅਸੀਂ ਉਹਨੂੰ ਕਰੋੜਪਤੀ ਕਰ ਦਿੱਤਾ ਸੀ।
ਨਹੀਂ, ਇਹ ਤਾਂ ਇਹ ਤਾਂ ਇਹਨਾਂ ਨੂੰ ਵੀ ਚਾਹੀਦਾ ਜਿਹੜੇ ਕਹਿੰਦੇ ਆ ਕਿ ਜੀ ਤਵਾ ਲਾਉਂਦੇ ਰਹਿੰਦੇ ਆ।
ਪਰ
ਦੇਖੋ ਬਾਈ ਯਾਰ, ਅਸੀਂ ਤਾਂ ਵਧਾਤਾ ਸੀ ਕੰਮ।
ਜੀ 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 ਹਾਂ ਜੀ ਹਾਂ ਜੀ, ਕਰੋੜਪਤੀ ਕਰ ਦਿੱਤਾ ਸੀ, ਪਰ ਨਹੀਂ, ਉਹ ਲੱਖਪਤੀ ਸੀਗੇ ਤਾਂ ਹੀ ਅਸੀਂ ਉਹਨਾਂ ਨੂੰ ਸੂਚੀ 'ਚੋਂ ਹਟਾ ਦਿੱਤਾ ਸੀਗਾ।
ਜੀ।
ਤਾਂ ਦੋ ਹਜ਼ਾਰ ਨੌ ਦੇ ਵਿੱਚ ਵੀ ਚੋਣ ਲੜੇ ਆ ਹੰਸ ਜੀ, ਉਦੋਂ ਇਹਨਾਂ ਦੇ ਕੋਲ ਦਸ ਕਰੋੜ ਅਠੱਤਰ ਲੱਖ ਉਨਤਾਲੀ ਹਜ਼ਾਰ ਅੱਠ ਸੌ ਅਠੱਤਰ ਰੁਪਈਏ ਸੀਗੇ, ਯਾਨੀ ਐਸੈਟਸ ਦੇ ਰੂਪ 'ਚ ਜਿਹੜੀ ਉਹਨਾਂ ਦੀ ਵੈਲਿਊ ਸੀਗੀ।
ਜੀ।
ਤਾਂ ਬਾਈ ਦੇ ਵਿੱਚ ਫਿਰ ਇਹ ਜੋ ਇਲੈਕਸ਼ਨ ਲੜੇ ਨੇ, ਉਹਦੇ ਵਿੱਚ ਇਹਨਾਂ ਦਾ ਜਿਹੜਾ ਸੀਗਾ ਦੋ ਹਜ਼ਾਰ ਨਹੀਂ ਦੋ ਹਜ਼ਾਰ ਉੱਨੀ ਚ ਲੜੇ ਆ ਨਾ, ਦੋ ਹਜ਼ਾਰ ਉੱਨੀ ਵਾਲਾ ਇਲੈਕਸ਼ਨ, ਹਾਂਜੀ, ਉਹਦੇ ਚ ਤੇਰਾਂ, ਆਪਾਂ ਬਾਈ ਵਾਲੇ ਚੱਕਰ 'ਚ ਆ ਜਾਂਦੇ ਆ ਨਾ, ਬਾਈ ਜੀ ਬਾਈ ਆਪਣਾ ਬਾਈ 'ਚ ਹੀ ਸਾਰਾ ਕੁਝ।
ਹਾਂਜੀ, ਉੱਨੀ ਚ ਐਮਪੀ ਬਣੇ ਆ ਜੀ। ਹਾਂ, ਪੰਜਾਬ ਵਾਲੇ ਥੋੜਾ ਉਧਰ ਹੀ ਜ਼ਿਆਦਾ ਰਹਿੰਦੇ ਆ ਜੀ।
ਉਦੋਂ ਇਹਨਾਂ ਦੀ ਪ੍ਰਾਪਰਟੀ ਜਿਹੜੀ ਸੀਗੀ ਤੇਰਾਂ ਕਰੋੜ ਨੌ ਲੱਖ ਸੈਂਤੀ ਹਜ਼ਾਰ ਸੱਤ ਸੌ ਬੱਤੀ ਕਰੋੜ ਦੀ, ਯਾਨੀ ਇਹਨਾਂ ਦੀ ਮੁਸਲਸਲ ਪ੍ਰਾਪਰਟੀ ਜਿਹੜੀ ਹੈ ਉਹ ਵੱਧਦੀ ਗਈ। ਨੌ 'ਚ ਦਸ ਕਰੋੜ, ਫਿਰ ਉੱਨੀ ਵਾਲਾ ਇਲੈਕਸ਼ਨ ਉੱਥੇ ਤੇਰਾਂ ਕਰੋੜ, ਸੋਲਾਂ ਕਰੋੜ, ਯਾਨੀ ਇਹ ਕਦੇ ਵੀ ਘਾਟੇ 'ਚ ਵੀ ਨਹੀਂ ਰਹੀ ਰਹਿ। ਜੇ ਉਹ ਕਹਿ ਸਕਣ ਕਿ ਹਾਂ ਬਈ ਦੇਖੋ ਜੀ ਮੈਂ ਤੇ ਸੇਵਾ ਦੇ ਵਿੱਚ, ਸਿਆਸਤ ਦੇ ਵਿੱਚ ਆ ਕੇ ਨੁਕਸਾਨ ਚੱਲ ਰਿਹਾ, ਐਸਾ ਕੁਝ ਨਹੀਂ ਹੈ। ਹਾਲਾਂਕਿ ਲਾਇਬਿਲਟੀਜ਼ ਯਾਨੀ ਇਹਨਾਂ ਦੀਆਂ ਜਿਹੜੀਆਂ ਦੇਣਦਾਰੀਆਂ ਉਹ ਕਾਫੀ ਨੇ, ਪਰ ਇਹਨਾਂ ਦਾ ਬਿਜ਼ਨਸ ਵੀ ਤੁਹਾਨੂੰ ਪਤਾ ਤਕੜਾ। ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਕਰੋੜਪਤੀ ਗਰੀਬ ਨੇ, ਕਰੋੜਪਤੀ ਲਗਜ਼ਰੀ ਲਾਈਫ ਜਿਉਂਦੇ ਆ। ਕਈ ਗੱਡੀਆਂ ਇਹਨਾਂ ਕੋਲ, ਇੰਡੈਵਰ ਗੱਡੀ ਵੀ ਸ਼ਾਮਲ ਹੈ ਉਸ ਗੱਡੀਆਂ ਦੇ ਕਾਫਲੇ 'ਚ। ਮਤਲਬ ਕਿ ਜਿਹੜਾ ਕਹਿੰਦੇ ਨਹੀਂ ਜੇ ਸੋਟੇ ਮਾਰਦੇ ਤਾਂ ਹੀ ਤੇ ਦੁੱਖ ਹੁੰਦਾ ਨਾ, ਕਿਤੇ ਗੱਡੀ ਟੁੱਟ ਟੱਟ ਜਾਵੇ ਐਡੀ ਮਹਿੰਗੀ, ਉਹਨੂੰ ਠੀਕ ਕਰਾਉਣਾ ਵੀ ਕੋਈ ਸੌਖਾ ਨਹੀਂ ਹੈਗਾ।
ਜੀ।
ਹੁਣ ਤੁਸੀਂ ਗੱਲ ਕੀਤੀ ਸੀਗੀ ਬਲਬੀਰ ਸਿੰਘ ਰਾਜੇਵਾਲ ਹੋਰਾਂ ਦੀ। ਇਹਨਾਂ ਨੇ ਇੱਕੋ ਇਲੈਕਸ਼ਨ ਲੜਿਆ ਵੀਹ ਸੌ ਬਾਈ ਦੇ ਵਿੱਚ ਤੇ ਇਹਨਾਂ ਨੂੰ ਆਜ਼ਾਦ ਕੈਂਡੀਡੇਟ ਗਿਣਿਆ ਗਿਆ ਸੀਗਾ।
ਜੀ।
ਤਾਂ ਇਹਨਾਂ ਨੇ ਜੋ ਆਪਣੇ ਅਸਾਸੇ ਦੱਸੇ ਸੀਗੇ ਉਹ ਸੀਗੇ ਪੰਜ ਕਰੋੜ ਛੇ ਲੱਖ ਤੀਹ ਹਜ਼ਾਰ ਨੌ ਸੌ ਚਾਲੀ ਰੁਪਏ ਦੇ।
ਓ ਹੋ ਹੋ ਹੋ।
ਯਾਨੀ ਰਾਜੇਵਾਲ ਸਾਹਿਬ ਵੀ ਉਹ ਕਿਸਾਨ ਆਗੂ ਆ ਜਿਹੜੇ ਕਰੋੜਪਤੀ ਆ। ਠੀਕ ਹੈ ਜੀ।
ਜੀ।
ਤੇ ਇਹਦੇ ਵਿੱਚ ਲਾਇਬਿਲਟੀਜ਼ ਇਹਨਾਂ ਦੀਆਂ ਹੈਗੀਆਂ ਬੱਤੀ ਲੱਖ ਤਰਵੰਜਾ ਹਜ਼ਾਰ ਦੋ ਸੌ ਛੱਬੀ ਰੁਪਏ।
ਜੀ।
ਠੀਕ ਹੈ ਨਾ ਜੀ, ਬੱਤੀ ਲੱਖ ਤਰਵੰਜਾ ਹਜ਼ਾਰ ਦੋ ਸੌ ਛੱਬੀ ਇਹ ਇਹਨਾਂ ਦੀ ਕਹਿ ਲਓ ਕਿ ਦੇਣਦਾਰੀ ਆ।
ਦੇਣਦਾਰੀ ਆ ਗਈ ਜੀ।
ਠੀਕ ਹੈ ਜੀ। ਡਿਪੋਜ਼ਿਟ ਵਗੈਰਾ ਹੀ ਜਿਹੜੇ ਆ ਉਹ ਇਹਨਾਂ ਦੇ ਬਵੰਜਾ ਲੱਖ ਵੀਹ ਹਜ਼ਾਰ ਇੱਕ ਸੌ ਛੇ ਰੁਪਏ ਦੇ ਆ।
ਜੀ।
ਦੋ ਕੰਪਨੀਆਂ ਇਹਨਾਂ ਦੀਆਂ, ਢਿੱਲੋਂ ਟਰੇਡਿੰਗ ਕੰਪਨੀ ਤੇ ਕਿਸਾਨ ਟਰੇਡਰਸ। ਇਹਦੇ 'ਚ ਹੁਣ ਪਤਾ ਨਹੀਂ ਕੀ ਆ, ਆੜਤ ਹੈ ਜਾਂ ਸ਼ੈਲਰ ਹੈ, ਮੈਨੂੰ ਨਹੀਂ ਪਤਾ ਉਹਦੇ 'ਚ।
ਜੀ।
ਤਾਂ ਜਿਹੜੀ ਢਿੱਲੋਂ ਟਰੇਡਿੰਗ ਕੰਪਨੀ ਆ ਉਹ ਦੇਣਦਾਰ ਹੈਗੀ ਆ ਅਠਾਈ ਲੱਖ ਅੱਸੀ ਹਜ਼ਾਰ ਉਨੱਤੀ ਰੁਪਈਆਂ ਦੀ, ਤੇ ਕਿਸਾਨ ਟਰੇਡਰਸ ਦੇਣਦਾਰ ਹੈ ਤਿੰਨ ਲੱਖ ਤਿਹੱਤਰ ਹਜ਼ਾਰ ਇੱਕ ਸੌ ਸਤਾਨਵੇਂ ਰੁਪਈਆਂ ਦੀ।
ਜੀ।
ਯਾਨੀ ਜੇ ਕੁੱਲ ਜੋੜ ਲਾਓਗੇ ਤਾਂ ਬੱਤੀ ਲੱਖ ਰੁਪਈਆ ਬਣ ਜਾਏਗਾ।
ਜੀ।
ਰਿਹਾਇਸ਼ੀ ਬਿਲਡਿੰਗ ਇਹਨਾਂ ਦੀ ਜਿੱਥੇ ਰਹਿੰਦੇ ਨੇ ਸੱਤਰ ਲੱਖ ਦੀ ਆ, ਤੇ ਦੋ ਵਪਾਰਕ ਹੋਰ ਬਿਲਡਿੰਗਸ ਨੇ ਜਿਹੜੀਆਂ ਇਹ ਕੰਪਨੀ ਦੀਆਂ ਸ਼ਾਇਦ ਸਤਾਈ ਲੱਖ ਦੀਆਂ। ਟੋਟਲ ਜ਼ਮੀਨ ਬਾਹਠ ਕਨਾਲਾਂ ਜ਼ੀਰੋ ਮਰਲਾ, ਤੇ ਜਿਹਦੀ ਇਹ ਵੈਲਿਊ ਬਣਦੀ ਆ ਜੇ ਤੁਸੀਂ ਪੈਸਿਆਂ ਦੇ ਹਿਸਾਬ ਨਾਲ ਲਾਓਗੇ ਤਾਂ ਡੇਢ ਕਰੋੜ ਰੁਪਈਆ।
ਜੀ।
ਯਾਨੀ ਇਹ ਹੈ ਬਲਬੀਰ ਸਿੰਘ ਰਾਜੇਵਾਲ ਹੋਰਾਂ ਦੀ ਐਲਾਨੀਆ ਜਿਹੜੀ ਪ੍ਰਾਪਰਟੀ ਹੈ।
ਜੀ ਜੀ ਜੀ
ਤਾਂ ਦੇਣਦਾਰੀ ਵੀ ਇਹਨਾਂ ਦੀ ਹੈ। ਦੇਣ ਇਹ ਕਿਸਾਨ ਆਗੂਆਂ ਕੋਲ ਵੈਸੇ ਕੌਣ ਲੈਣ ਆਏਗਾ, ਇਹਨਾਂ ਕੋਲ ਤਾਂ ਬੈਂਕ ਬੂੰਕ ਵਾਲੇ ਉੱਦਾਂ ਹੀ ਚੱਲਦੇ ਹੁੰਦੇ ਆ।
ਜੀ। ਹਾਂ, ਇਹ ਤਾਂ ਇਹ ਤਾਂ ਦੂਜਿਆਂ ਦੇ ਦੁਆਲੇ ਹੋ ਜਾਂਦੇ ਜਦੋਂ ਕੋਈ ਆਵਾਜ਼ ਮਾਰ ਲੈਂਦਾ ਵੀ ਆਇਓ ਜੀ ਕਰਾਂ।
ਹਾਂਜੀ ਹਾਂਜੀ ਹਾਂਜੀ, ਇਹ ਵੀ ਹੈ ਜੀ।
ਜੀ ਜੀ ਜੀ। ਗੁਰਵਿੰਦਰ ਤੂਰ ਜੀ ਆ, ਇਹ ਪੁੱਛਦੇ ਪਏ ਆ ਕਿ ਸਰਕਾਰੀ ਰੇਟ ਦੇ ਹਿਸਾਬ ਨਾਲ ਹੁੰਦਾ ਜੀ ਜਾਂ ਬਾਜ਼ਾਰੀ ਰੇਟ ਦੇ?
ਬਿਲਕੁਲ ਬਿਲਕੁਲ, ਜੋ ਜੋ ਬਾਜ਼ਾਰੀ ਰੇਟ ਆ।
ਸਰਕਾਰੀ ਰੇਟ ਬਾਈ? ਨਹੀਂ, ਸਰਕਾਰੀ ਰੇਟ ਮੇਰੇ ਖਿਆਲ ਨਾਲ
ਹਾਂਜੀ, ਬਸ ਜਿਹੜਾ ਮਤਲਬ ਕਿ ਉਹੀ ਜਿਹੜਾ ਹੁੰਦਾ ਨਾ ਕਲੈਕਟਰ ਰੇਟ, ਜਿਸ ਨੂੰ ਆਪਾਂ ਉਹਨੂੰ ਆਪਾਂ ਬਾਜ਼ਾਰੀ ਭਾਅ ਵੀ ਕਹਿ ਦਿੰਦੇ ਆ ਨਾ, ਕਿ ਬਾਜ਼ਾਰ ਦਾ ਜਿਹੜਾ ਸਰ ਅਧਿਕਾਰਤ ਭਾਅ ਹੈ।
ਕਲੈਕਟਰ ਰੇਟ ਕਹਿ ਦਿੰਦੇ ਆ। ਹਾਂਜੀ ਹਾਂਜੀ। ਜੀ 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 ਜੀ। ਇੱਕ ਵੀਰ ਦਾ ਉੱਪਰਲੇ ਪਾਸੇ ਕਮੈਂਟ ਆਇਆ ਸੀ, hans raj hans ਜੀ ਕੋਲ, ਮਿੰਟੂ ਜੀ ਗੱਡੀ ਦਾ ਨਾਂ ਤਾਂ ਬੜਾ ਔਖਾ ਜਿਹਾ ਲਿਖਿਆ ਸੀ ਉਹਨਾਂ ਨੇ, ਟੋਇਟਾ ਦੀ ਕੋਈ, ਕਹਿੰਦਾ ਕਿ ਡੇਢ ਕਰੋੜ ਦੀ।
ਹਾਂਜੀ, ਕਈ ਗੱਡੀਆਂ ਨੇ ਜੀ। ਨਹੀਂ, ਇਹਨਾਂ ਦੀ ਗੱਡੀਆਂ ਦੀ ਜੇ ਵੈਲਿਊ ਚੈੱਕ ਕਰਨੀ ਹੋਵੇ ਤੇ ਆਪਾਂ
ਭੰਗੂ ਸਾਹਿਬ ਉਹ ਕਹਿੰਦੇ ਸੀ ਕਿ ਡੇਢ ਕਰੋੜ ਦੀ ਗੱਡੀ ਹੈ ਜੀ ਡੈਕਲੇਰੇਸ਼ਨ ਦੇ ਵਿੱਚ, ਤਾਂ ਕਹਿੰਦੇ ਕਿ ਬਾਈ ਪਤਾ ਨਹੀਂ ਇਹ ਦਿੱਤਾ ਕਿ ਨਹੀਂ।
ਨਹੀਂ, ਇੱਕ ਮੈਂ ਉਹ ਦੇਖੀ ਸੀਗੀ ਜਿਹੜੀ ਉਹ ਇੰਡੈਵਰ ਗੱਡੀ, ਉਹ ਮੈਂ ਜ਼ਰੂਰ ਦੇਖੀ ਆ।
ਜੀ
ਬਾਕੀ ਇੱਥੇ ਕਿਹੜਾ ਕੋਈ ਟਾਈਮ ਲੱਗਣਾ ਹੈ ਹਜ਼ੂਰ, ਮਿੰਟ ਇੱਕ ਆ, ਸਾਰਾ ਕੁਝ ਆਪਣੇ ਕੋਲ ਆ, ਪੁੱਟ ਕਰ ਕਰ ਲਓ ਦੁਨੀਆ ਮੁੱਠੀ ਮੇਂ, ਦੁਨੀਆ ਤੁਹਾਡੀ ਮੁੱਠੀ ਦੇ ਵਿੱਚ ਆ।
ਜੀ।
ਮੋਟਰ ਵਹੀਕਲਸ ਜਿਹੜੇ ਹੈਗੇ ਆ, ਟੋਇਟਾ ਇਨੋਵਾ ਮਰੂਤੀ ਇਹਨਾਂ ਦੇ ਕੋਲ ਇੱਕ, Ford Endeavour, Maruti Swift registration, ਇਹ ਚਾਰ ਗੱਡੀਆਂ ਇਹਨਾਂ ਨੇ ਐਲਾਨੀਆਂ ਨੇ ਜੀ।
ਚਲੋ ਜੀ, ਫਕੀਰ ਬੰਦੇ ਹੈਗੇ, ਇਹਨਾਂ ਦਾ ਕੀ ਹੈ।
ਵਾਹ ਵਾਹ ਰੇ ਮੌਜ ਫਕੀਰਾਂ ਦੀ।
ਜੀ।
ਹਾਂਜੀ, ਹੋਰ ਕੁਝ ਜਾਣਨਾ ਹੋਵੇ ਉਮੀਦਵਾਰਾਂ ਬਾਰੇ?
ਨਹੀਂ ਨਹੀਂ, ਫਿਲਹਾਲ ਇਹ ਹੈ, ਪਰ ਇਹ ਹੈ ਕਿ ਆਪਾਂ ਥੋੜੀ ਥੋੜੀ ਕੁਆਲੀਫਿਕੇਸ਼ਨ ਦੀ ਗੱਲ ਵੀ ਕਰ ਲਈ।
ਹਾਂਜੀ, ਕੁਆਲੀਫਿਕੇਸ਼ਨ ਬਾਰੇ ਜਿੰਨੇ ਕੁ ਹੁਣ ਤੱਕ, ਕਿਉਂਕਿ ਸਾਡੀ ਨਿਗਾਹ ਬਣੀ ਰਹੇਗੀ ਕਿ ਕੀ ਕਿਸ ਤਰ੍ਹਾਂ ਦਾ ਮਾਹੌਲ ਚੱਲਦਾ ਹੈ, ਤਾਂ ਹੁਣ ਤੱਕ ਜਿੰਨੇ ਕੁ ਉਮੀਦਵਾਰ ਆਏ, ਅੱਜ ਤਾਂ ਬੰਪਰ ਨਾਮਜ਼ਦਗੀਆਂ ਹੋ ਰਹੀਆਂ ਨੇ ਨਾ।
ਜੀ ਜੀ।
ਅਕਸ਼ੇ ਤ੍ਰਿਤੀਆ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਚੀਜ਼ਾਂ ਤੇ ਵੀ ਬਹੁਤ ਜ਼ਿਆਦਾ ਕਹਿ ਲਓ ਕਿ ਹਾਰਡ ਵਰਕ ਕੀਤਾ ਜਾਂਦਾ ਨੇਤਾਵਾਂ ਵੱਲੋਂ ਕਿ ਜੋਤਿਸ਼ ਵਿਗਿਆਨ ਕੀ ਕਹਿੰਦਾ ਹੈ, ਫਲਾਣਾ ਦਿਨ ਸ਼ੁਭ ਹੋਏਗਾ, ਬਈ ਕਿਹੜੇ ਧਾਰਮਿਕ ਸਥਾਨ ਤੋਂ ਅਸੀਂ ਸ਼ੁਰੂਆਤ ਕਰਨੀ ਹੈ। ਚਲੋ ਇਹ ਨਿੱਜੀ ਮਾਮਲੇ ਆ, ਸਾਨੂੰ ਇਹਦੇ ਤੇ ਕੋਈ ਸਮੱਸਿਆ ਨਹੀਂ, ਮੈਨੂੰ ਇਹਦੇ ਤੋਂ ਕੋਈ ਪ੍ਰੋਬਲਮ ਨਹੀਂ ਹੈ।
ਨਹੀਂ ਚਲੋ, ਰਿਸਕ ਕਾਹਦੇ ਲੈਣਾ ਜੀ। ਜੀ ਜੀ ਜੀ।
ਤਾਂ ਖੈਰ ਅੱਜ ਜਿਹੜੀਆਂ ਨਾਮਜ਼ਦਗੀਆਂ ਹੋਣਗੀਆਂ, ਜਦੋਂ ਇਹਨਾਂ ਦੀ ਕਹਿ ਲਓ ਕਿ ਸਾਰਿਆਂ ਦੀ ਨਾਮਜ਼ਦਗੀ ਹੋ ਜਾਏਗੀ, ਫਿਰ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਐਫੀਡੈਵਿਟ ਆ ਉਹ ਆ ਜਾਣਗੇ ਆਨਲਾਈਨ, ਫਿਰ ਉਸ ਤੋਂ ਬਾਅਦ ਪਤਾ ਲੱਗਦਾ ਰਹਿੰਦਾ ਹੈ, ਕਿਉਂਕਿ ਪ੍ਰੈਸ ਕੋਲ ਤੇ ਜਦੇ ਹੀ ਆ ਜਾਂਦੇ ਆ ਨਾ, ਜਿਹੜੀ ਲੋਕਲ ਪ੍ਰੈਸ ਹੁੰਦੀ ਆ ਉਹਦੇ ਕੋਲ ਜਦੇ ਹੀ ਐਫੀਡੈਵਿਟ ਆ ਜਾਂਦੇ ਆ, ਜਾਂ ਚੋਣ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਵੀ ਅਪਡੇਟ ਹੋ ਜਾਂਦੇ ਹੋਣਗੇ।
ਜੀ
ਤਾਂ ਦੇਖੋ ਹੁਣ ਤੱਕ ਜਿੰਨੇ ਵੀ ਉਮੀਦਵਾਰ ਮੈਦਾਨ 'ਚ ਆਏ ਆ, ਚੰਗੀ ਗੱਲ ਇਹ ਆ ਕਿ ਇਹਨਾਂ ਦੇ ਵਿੱਚ ਛੇ ਪ੍ਰੋਫੈਸ਼ਨਲ ਡਾਕਟਰ ਹੈ, ਡਾਕਟਰ ਗਾਂਧੀ, ਡਾਕਟਰ ਬਲਵੀਰ ਸਮੇਤ ਤਿੰਨ ਵਕੀਲ ਆ, ਕੇਪੀ ਝੁੰਦਾ ਸਾਹਿਬ ਤੇ ਜੋ ਬਸਪਾ ਵਾਲੇ ਬਲਵਿੰਦਰ ਜੀ ਆ, ਇਹ ਤਿੰਨੇ ਐਲ ਐਲ ਬੀ ਕੀਤੀ ਹੋਈ ਹੈ ਇਹਨਾਂ ਨੇ।
ਜੀ। ਮੈਨੂੰ ਲੱਗਦਾ ਸ਼ਾਇਦ ਵਕੀਲ ਚੀਮਾ ਸਾਹਿਬ ਵੀ ਵਕੀਲ ਹੈ ਜਿਹੜੇ ਅਕਾਲੀ ਦਲ ਵੱਲੋਂ ਲੜ ਰਹੇ ਮੇਰੇ ਖਿਆਲ ਨਾਲ ਸ਼ਾਇਦ। ਨਹੀਂ, ਉਹ ਤਾਂ ਅਫਸਰ ਸੀਗੇ, ਸੌਰੀ ਮਾਫ ਕਰਨਾ, ਉਹ ਰਿਟਾਇਰਡ ਅਫਸਰ ਨੇ।
ਨਹੀਂ ਨਹੀਂ ਜੀ।
ਜੀ ਜੀ
ਅੱਛਾ ਜੀ, ਮੀਤ ਸਭ ਤੋਂ ਯੰਗ ਹੈ, ਚੌਂਤੀ ਪੈਂਤੀ ਵਰਿਆਂ ਦਾ, ਤੇ ਸਭ ਤੋਂ ਕੋਈ ਬੁੱਢਾ ਉਮੀਦਵਾਰ ਹੈ ਤਾਂ ਉਹ ਬੀਬੀ ਪਰਨੀਤ ਕੌਰ ਆ।
ਜੀ। ਅੱਛਾ ਜੀ। ਅੱਛਾ ਜੀ।